ਮਿੱਠੀ ਬੋਲੀ ਬੋਲਣਾ ਬਹੁਤ ਹੀ ਮਹਿੰਗਾ ਸ਼ੌਕ ਹੈ, ਜੋ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ। ਜਦੋਂ ਤੁਸੀਂ ਗੁੱਸੇ ਵਿੱਚ ਹੋਵੋ ਤਾਂ ਕੌੜੇ ਸ਼ਬਦ ਨਾ ਬੋਲੋ, ਕਿਉਂਕਿ ਗੁੱਸਾ ਤਾਂ ਠੰਡਾ ਹੋ ਹੀ ਜਾਣਾ ਹੈ, ਪਰ ਬੋਲੇ ਗਏ ਕੌੜੇ ਸ਼ਬਦ ਕਦੇ ਨਹੀਂ ਵਾਪਸ ਲਿਆਂਦੇ ਜਾ ਸਕਦੇ। ਮੰਨਿਆ ਕਿ ਦੁਨੀਆ ਬਹੁਤ ਬੁਰੀ ਹੈ, ਹਰ ਥਾਂ ਧੋਖਾ ਹੀ ਧੋਖਾ ਹੈ, ਪਰ ਅਸੀਂ ਚੰਗੇ ਬਣ ਸਕਦੇ ਹਾਂ, ਸਾਨੂੰ ਕੋਈ ਨਹੀਂ ਰੋਕ ਸਕਦਾ। ਦੋ ਪਲ ਦੀ ਜ਼ਿੰਦਗੀ ਨੂੰ ਚੰਗੀ ਤਰ੍ਹਾਂ ਜੀ ਲਓ, ਆਪਣੇ ਕਿਰਦਾਰ ਨੂੰ ਫੁੱਲਾਂ ਵਾਂਗ ਨਿਖਾਰ ਲਵੋ। ਜਿੱਥੇ ਵੀ ਜਾਵੋ ਤੁਹਾਡਾ ਮਹਿਕ ਹਰ ਪਾਸੇ ਖਿੜ ਜਾਵੇ। ਕਿਸੇ ਨੂੰ ਪਿਆਰ ਦੇਣਾ ਸਭ ਤੋਂ ਵੱਡਾ ਤੋਹਫ਼ਾ ਹੈ ਅਤੇ ਕਿਸੇ ਦਾ ਪਿਆਰ ਪਾਉਣਾ ਸਭ ਤੋਂ ਵੱਡਾ ਸਨਮਾਨ ਹੈ। ਇੱਕ ਦਿਨ ਸੁਦਾਮਾ ਨੇ ਸ਼੍ਰੀ ਕ੍ਰਿਸ਼ਨ ਭਗਵਾਨ ਤੋਂ ਪੁੱਛਿਆ, ਮੌਨ ਅਤੇ ਮੁਸਕਾਨ ਵਿੱਚ ਕੀ ਫਰਕ ਹੈ? ਕ੍ਰਿਸ਼ਨ ਭਗਵਾਨ ਨੇ ਬਹੁਤ ਸੋਹਣਾ ਜਵਾਬ ਦਿੱਤਾ, ਮੌਨ ਅਤੇ ਮੁਸਕਾਨ ਦੋ ਸ਼ਕਤੀਸ਼ਾਲੀ ਹਥਿਆਰ ਹਨ। ਮੁਸਕਾਨ ਨਾਲ ਕਈ ਮੁਸ਼ਕਲਾਂ ਹੱਲ ਹੋ ਸਕਦੀਆਂ ਹਨ ਅਤੇ ਮੌਨ ਰਹਿ ਕੇ ਅਸੀਂ ਕਈ ਮੁਸ਼ਕਲਾਂ ਤੋਂ ਬਚਿਆ ਜਾ ਸਕਦਾ ਹੈ। ਕਈ ਮੁਸ਼ਕਲਾਂ ਜਲੇਬੀ ਵਾਂਗ ਮਿੱਠੀਆਂ ਵੀ ਹੋ ਸਕਦੀਆਂ ਹਨ। ਜਦੋਂ ਜ਼ਰੂਰਤ ਤੋਂ ਵੱਧ ਮਿਲੇ ਤਾਂ ਉਸ ਨੂੰ ਨਸੀਬ ਕਹਿੰਦੇ ਹਨ। ਖੁਦਾ ਨੇ ਦਿੱਤਾ ਸਭ ਕੁਝ ਹੈ, ਫਿਰ ਵੀ ਜੇ ਕੋਈ ਰੋਂਦਾ ਹੈ ਉਸ ਨੂੰ ਬਦਨਸੀਬ ਕਹਿੰਦੇ ਹਨ। ਜੋ ਜ਼ਿੰਦਗੀ ਵਿੱਚ ਥੋੜ੍ਹਾ ਪਾ ਕੇ ਵੀ ਹਰ ਵੇਲੇ ਖੁਸ਼ ਰਹਿੰਦਾ ਹੈ, ਉਸ ਨੂੰ ਖੁਸ਼ ਨਸੀਬ ਕਹਿੰਦੇ ਹਨ। ਬਿਨਾਂ ਸਮਝੇ ਕਿਸੇ ਨੂੰ ਵੀ ਪਸੰਦ ਨਾ ਕਰੋ, ਬਿਨਾਂ ਸਮਝੇ ਕਿਸੇ ਨੂੰ ਵੀ ਨਾ ਗੁਆਓ, ਕਿਉਂਕਿ ਫਿਕਰ ਦਿਲ ਵਿੱਚ ਹੁੰਦੀ ਹੈ, ਸ਼ਬਦਾਂ ਵਿੱਚ ਨਹੀਂ। ਗੁੱਸਾ ਸ਼ਬਦਾਂ ਵਿੱਚ ਹੁੰਦਾ ਹੈ, ਦਿਲ ਵਿੱਚ ਨਹੀਂ। ਕਾਸ਼ ਇਹ ਮੁਹੱਬਤ ਵੀ ਤਲਾਕ ਵਾਂਗ ਹੁੰਦੀ, ਜਿੱਥੇ ਹਾਂ ਕਹਿ ਕੇ ਸਾਰੇ ਸੰਬੰਧ ਖਤਮ ਹੋ ਜਾਂਦੇ ਹਨ। ਮੁਸ਼ਕਿਲ ਵਿੱਚ ਜੇ ਕੋਈ ਤੁਹਾਡੇ ਕੋਲ ਸਲਾਹ ਮੰਗੇ ਤਾਂ ਸਲਾਹ ਦੇਣ ਨਾਲ ਨਾਲ ਉਸ ਦਾ ਸਾਥ ਵੀ ਦਿਓ। ਕਿਉਂਕਿ ਸਲਾਹ ਗਲਤ ਹੋ ਸਕਦੀ ਹੈ ਪਰ ਸਾਥ ਨਹੀਂ।
ਇੱਕ ਫਕੀਰ ਨੇ ਮੌਤ ਨੂੰ ਅਰਜ਼ ਕੀਤੀ, ਤੂੰ ਉਦੋਂ ਆਈਂ ਜਦੋਂ ਮੈਂ ਖੁਦਾ ਦੀ ਯਾਦ ਵਿੱਚ ਹੋਵਾਂ, ਤੈਨੂੰ ਵੀ ਮਜ਼ਾ ਆਵੇ ਤੇ ਮੈਨੂੰ ਵੀ ਮਜ਼ਾ ਆਵੇ। ਦੋਸਤੋ, ਤੁਹਾਡਾ ਇਹ ਵਿਚਾਰ ਸੁਣਨ ਲਈ ਬਹੁਤ ਬਹੁਤ ਧੰਨਵਾਦ। ਇਹ ਗੱਲਾਂ ਤੁਹਾਨੂੰ ਕਿਵੇਂ ਲੱਗੀਆਂ, ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਕਰਿਓ। ਪਰਮਾਤਮਾ ਤੁਹਾਡੀ ਹਰ ਇੱਕ ਮਨੋਕਾਮਨਾ ਪੂਰੀ ਕਰੇ। ਚੈਨਲ ਨੂੰ ਸਬਸਕ੍ਰਾਈਬ।